marutisuzuki ਕੰਪਨੀ ਵੱਲੋਂ ਜ਼ਿਲ੍ਹੇ ਲੁਧਿਆਣੇ ਦੇ ਬਲਾਕ ਮਾਛੀਵਾੜਾ ਵਿੱਚ ਪੈਂਦੇ ਹੈਡੋ ਬੇਟ ਪਿੰਡ ਵਿਖੇ ਅੱਜ ਬਹੁਤ ਹੀ ਵਧੀਆ ਇੱਕ ਕੈਂਪ ਜਿਹੜਾ ਆ ਉਹ ਲਗਾਇਆ ਗਿਆ। ਇਸ ਕੈਂਪ ਦੇ ਦੌਰਾਨ ਇੱਕ ਨਵੀਂ ਜਿਹੜੀ ਡਿਜ਼ਾਇਰ ਗੱਡੀ ਆ, ਉਹ ਵੀ ਇੱਥੇ ਇਹਨਾਂ ਨੇ ਲਾਂਚ ਕੀਤੀ ਆ ਤੇ ਇੱਕ ਬਹੁਤ ਵਧੀਆ ਸੁਵਿਧਾ ਵੀ ਦਿੱਤੀ ਆ ਕਿ ਡਰਾਈਵਿੰਗ ਲਾਇਸੈਂਸ ਬਣਾਉਣ ਦੀ, ਗੱਡੀ ਸਿੱਖਣ ਦੇ। ਕਿਵੇਂ ਇਹ ਗੱਡੀ ਸਿਖਾਉਣਗੇ ਤੇ ਕਿਵੇਂ ਡਰਾਈਵਿੰਗ ਲਾਇਸੈਂਸ ਇਹ ਬਣਾ ਕੇ ਦੇਣਗੇ, ਇਸ ਦੇ ਲਈ ਕਰਦੇ ਹਾਂ ਆਪਾਂ ਗੱਲਬਾਤ। ਅੱਜ ਤੁਸੀਂ ਇੱਥੇ ਕੈਂਪ ਲਾਇਆ ਤੇ ਮੈਂ ਦੇਖਿਆ ਕਿ ਡਰਾਈਵਿੰਗ ਸਕੂਲ ਵਾਂਗੂ ਜਿਵੇਂ ਗੱਡੀ ਆ, ਇਹਦੇ ਤੇ ਤੁਸੀਂ ਲਿਖਿਆ ਫੀ ਓਨਲੀ 3500 ਰੁਪਈਆ। ਇਹ 3500 ਰੁਪਈਏ ਦੇ ਵਿੱਚ ਕੀ ਕੀ ਸੁਵਿਧਾਵਾਂ ਹੈਗੀਆਂ ਜਿਹੜੀ ਤੁਸੀਂ ਦਿੰਦੇ ਆ?
ਸਰ, ਇਹਦੇ ਵਿੱਚ ਦੇਖੋ, ਤੁਹਾਨੂੰ ਦੱਸਦੇ ਆ। ਇਹ ਸਰ, ਇਹ ਤੁਸੀਂ ਕਾਰ ਚਲਾਉਣੀ ਸਿਖਾਉਂਦੇ ਆ, ਇਹ ਸਿਰਫ 3500 ਰੁਪਏ ਦੇ ਵਿੱਚ। ਅੱਛਾ। ਸਭ ਤੋਂ ਸਸਤਾ ਰੇਟ ਲੱਗਿਆ ਹੈ ਸਿਰਫ ਆਪਣੀ 31 ਦਸੰਬਰ ਤੱਕ ਜੀ।
ਅੱਛਾ ਜੀ।
ਇਹ 31 ਦਸੰਬਰ ਤੱਕ ਰੇਟ ਲੱਗਿਆ ਹੋਇਆ ਜੀ। ਅਸੀਂ ਇਹਦੇ ਚ 19 ਕਲਾਸਾਂ ਕਰਾਉਣੀਆਂ ਨੇ।
ਅੱਛਾ ਜੀ।
ਸਰ, ਇਹ ਅਸੀਂ ਬਹੁਤ ਵਧੀਆ ਤੇ ਘੱਟ ਰੇਟ ਤੇ ਸਿਖਾ ਰਹੇ ਹਾਂ। ਕੰਪਨੀ ਵੱਲੋਂ ਸਰ ਇਹ ਆਫਰ ਲੱਗੀ ਹੋਈ ਆ।
ਅੱਛਾ ਜੀ।
ਠੀਕ ਹੈ ਜੀ। ਇਹਦੇ ਵਿੱਚ ਸਰ ਸਰਟੀਫਿਕੇਟ ਇਸ਼ੂ ਕਰ ਰਹੇ ਹਾਂ, ਜਿਹੜੀ ਸਿਰਫ ਸਾਡੇ ਕੰਪਨੀ ਕਰਦੀ ਹੈ ਸਰਟੀਫਿਕੇਟ ਇਸ਼ੂ।
ਅੱਛਾ ਜੀ।
ਜਿਵੇਂ ਹੁਣ ਬੱਚੇ ਬਾਹਰ ਜਾ ਕੇ ਪੜ੍ਹਾਈ ਕਰਦੇ ਆ, ਜਿਹੜੇ ਸਟੂਡੈਂਟ ਜਾਂਦੇ ਆ, ਤਾਂ ਉੱਥੇ ਜੇ ਡਰਾਈਵਿੰਗ ਕਰਨ ਵਾਸਤੇ ਲਾਇਸੈਂਸ ਬਣਾਉਂਦਾ, ਸਰਟੀਫਿਕੇਟ ਨਾਲ ਲੱਗਦਾ ਜੀ।
ਇਹ ਇੱਕ ਗੱਲ ਹੈਗੀ ਆ, ਜਿਵੇਂ ਕੋਈ ਵੀ ਸਿੱਖਣਾ ਚਾਹੁੰਦਾ ਹੈਗਾ ਹਨਾ, ਉਹਨੇ ਕੀ ਕੋਈ ਡਾਕੂਮੈਂਟ ਤੁਹਾਨੂੰ ਦੇਣਾ ਹੁੰਦਾ?
ਹਾਂਜੀ, ਹਾਂਜੀ। ਸਰ, ਡਾਕੂਮੈਂਟ ਸਾਨੂੰ ਕੋਈ ਖਾਸ ਨਹੀਂ, ਸਿਰਫ ਚਾਹੀਦਾ ਇੱਕ ਤੁਹਾਡਾ ਆਧਾਰ ਕਾਰਡ ਚਾਹੀਦਾ ਜੀ।
ਅੱਛਾ ਜੀ।
ਸਰ, ਇੱਕ ਚਾਹੀਦਾ ਲਰਨਿੰਗ ਲਾਇਸੈਂਸ, ਜੇ ਪੱਕਾ ਬਣਿਆ ਤਾਂ ਉਹ ਵੀ ਚੱਲ ਜੂਗਾ, ਲਰਨਿੰਗ ਬਣਿਆ ਉਹ ਵੀ ਚੱਲ ਜੂਗਾ ਜੀ।
ਅੱਛਾ, ਜੇ ਲਰਨਿੰਗ ਵੀ ਨਾ ਹੋਵੇ ਫਿਰ?
ਸਰ, ਤੁਸੀਂ ਐਡਮਿਸ਼ਨ ਕਰਾਓ।
ਅੱਛਾ।
ਅਸੀਂ ਤੁਹਾਡੀ ਹੈਲਪ ਕਰਾਂਗੇ ਅਪਲਾਈ ਕਰਨ ਦੇ ਵਿੱਚ।
ਠੀਕ, ਠੀਕ।
ਅਸੀਂ ਹੈਲਪ ਕਰਾਂਗੇ। ਲਰਨਿੰਗ ਲਾਇਸੈਂਸ ਮੈਂਡੇਟਰੀ ਹੈ, ਕਿਉਂਕਿ ਆਪਾਂ ਕਾਰ ਚਲਾਉਣੀ ਆ, ਸਿੱਖਣੀ ਆ। ਲਰਨਿੰਗ ਲਾਇਸੈਂਸ ਸਿਰਫ ਸਿੱਖਣ ਲਈ ਹੁੰਦਾ ਜੀ।
ਇਹ ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਬੰਦਾ ਇੱਛੁਕ ਹੈਗਾ ਆ, ਹਾਂਜੀ, ਉਹ ਕਿੱਥੇ ਐਡਮਿਸ਼ਨ ਕਰਾਵੇ?
ਸਰ, marutisuzuki, Hoshiarpur automobile, Samrala road, ਨਾਲ ਸ਼ਿਵਾ ਪੈਲਸ ਦੇ ਨਾਲ ਬਿਲਕੁਲ ਆਪਣਾ ਉੱਥੇ ਹੈ। ਉੱਥੇ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛੋ, ਐਡਮਿਸ਼ਨ ਲੈਣੀ ਹੈ ਜੀ marutisuzuki ਡਰਾਈਵਿੰਗ ਸਕੂਲ ਦੇ ਵਿੱਚ।
ਠੀਕ ਹੈ ਜੀ।
ਉੱਥੇ ਤੁਹਾਨੂੰ ਮੈਂ ਮਿਲ ਜੂੰਗਾ। ਮੇਰਾ ਨਾਮ ਦੀਪਕ ਸਿੰਘ।
ਠੀਕ ਹੈ ਜੀ।
ਠੀਕ ਹੈ ਜੀ। ਮੇਰਾ ਨੰਬਰ ਹੈਗਾ 9779939960, 75081 73030। ਤੁਸੀਂ ਆ ਕੇ ਕਿਸੇ ਨੂੰ ਵੀ ਪੁੱਛ ਲਓ, ਦੀਪਕ ਸਿੰਘ ਨੂੰ ਮਿਲਣਾ ਜੀ, ਐਡਮਿਸ਼ਨ ਕਰਾਉਣੀ ਹੈ ਡਰਾਈਵਿੰਗ ਸਕੂਲ ਦੇ ਵਿੱਚ, ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ। ਫੀਸ ਸਿਰਫ 3500 ਰੁਪਈਆ। ਇਹ ਹੈਗੀ ਹੈ 31 ਦਸੰਬਰ ਤੱਕ। ਉਸ ਤੋਂ ਬਾਅਦ ਫੀਸ ਵੱਧ ਜਾਂਦੀ ਹੈ, ਕੋਈ ਗੱਲ ਨਹੀਂ, ਆਪਾਂ ਫਿਰ ਵੀ ਤੁਹਾਨੂੰ ਡਿਸਕਾਊਂਟ ਦਵਾਂਗੇ। ਜੇ ਅੱਜ ਦੇ ਦਿਨ, ਅੱਜ ਦਿਨ ਹੈਗਾ ਜੀ 18 ਦਸੰਬਰ 2024, ਜੇ ਕੋਈ ਅੱਜ ਦੇ ਦਿਨ ਐਡਮਿਸ਼ਨ ਕਰਾਉਂਦਾ ਹੈ ਤਾਂ ਅਸੀਂ ਉਹਨਾਂ ਨੂੰ ਦੋ ਕਲਾਸਾਂ ਐਕਸਟਰਾ ਦੇਵਾਂਗੇ।
ਠੀਕ, ਠੀਕ।
ਹਾਂਜੀ।
ਬਹੁਤ ਧੰਨਵਾਦ ਜੀ।
Thank you.
marutisuzuki ਵੱਲੋਂ ਹੈਡੋ ਬੇਟ ਵਿਖੇ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਆਏ ਸਰਪੰਚਾਂ ਦਾ ਇਹਨਾਂ ਨੇ ਬਹੁਤ ਵੱਡਾ ਸਨਮਾਨ ਵੀ ਕੀਤਾ ਤੇ ਇੱਥੇ ਲਾਗੇ ਹੀ ਕ੍ਰਿਕਟ ਟੂਰਨਾਮੈਂਟ ਵੀ ਚੱਲ ਰਿਹਾ ਤੇ ਉਹ ਵੀ ਇਹਨਾਂ ਦੀ ਦੇਣ ਹੈਗੀ ਆ। ਸੋ ਇਹ ਜਿਹੜਾ ਬੇਟ ਏਰੀਆ ਆ, ਇਹ ਕਾਫੀ ਪਛੜਿਆ ਹੋਇਆ ਵੀ ਅਸੀਂ ਜੇ ਇਹਨੂੰ ਮੰਨ ਲਈਏ, ਕਿਉਂਕਿ ਸਾਡੇ ਤੱਕ ਸਹੂਲਤ ਪਹੁੰਚਦੀ ਨਹੀਂ। ਜੇ ਇਹ ਸਹੂਲਤ ਸਾਡੇ ਤੱਕ ਅੱਜ ਪੁੱਜੀ ਆ ਤਾਂ ਅਸੀਂ ਇਹਨਾਂ ਦੇ ਧੰਨਵਾਦੀ ਆ। ਸੋ ਇਹਨਾਂ ਤੋਂ ਗੱਲਬਾਤ ਕਰਦੇ ਆ ਕਿ ਹੋਰ ਕੀ ਕੀ ਜਿਹੜਾ ਇਹ ਕੈਂਪ ਦੇ ਦੌਰਾਨ ਇਹ ਦੇਣਾ ਇਹਨਾਂ ਨੇ, ਉਹਦੇ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈਗਾ ਜੀ ਆਪਣਾ?
ਮੇਰਾ ਜੀ ਜਗਜੀਤ ਮੱਲੀ।
ਜਗਜੀਤ ਮੱਲੀ ਜੀ, ਅੱਜ ਤੁਸੀਂ ਇੱਥੇ ਜਿਹੜਾ ਕੈਂਪ ਲਾਇਆ, ਕੀ ਕਿਸ ਪਰਪਸ ਦੇ ਨਾਲ ਲਾਇਆ?
ਹਾਂਜੀ, ਇਹ ਨਾ ਸਰਪੰਚ ਦਾ ਹੈਗਾ ਜੀ, ਸਰਪੰਚ ਮਹੋਤਸਵ ਕਰਵਾਇਆ ਜੀ ਅਸੀਂ।
ਅੱਛਾ ਜੀ।
ਜਿਹੜੇ ਨਵੇਂ ਸਰਪੰਚ ਬਣੇ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਜੀ।
ਠੀਕ ਹੈ ਜੀ।
ਉਹਨਾਂ ਦੀ ਜਾਣ ਪਛਾਣ ਵਧਾਈ ਅਸੀਂ।
ਠੀਕ ਹੈ ਜੀ।
ਠੀਕ ਹੈ, ਤੇ ਅਸੀਂ ਇੱਕ ਉਹਨਾਂ ਨੂੰ ਗੱਡੀਆਂ ਬਾਰੇ ਦੱਸਿਆ ਸੀ ਵੀ ਹੁਣ ਦਸੰਬਰ ਮਹੀਨੇ 'ਚ ਸਕੀਮਾਂ ਬਹੁਤ ਚੱਲਦੀਆਂ ਪਈਆਂ ਨੇ, ਡਿਸਕਾਊਂਟ ਵਗੈਰਾ ਦੱਸਿਆ, ਫਿਰ ਉਹਨਾਂ ਨੂੰ ਫੈਸਿਲਿਟੀ ਦੱਸੀ, ਫਾਈਨਾਂਸ ਬਾਰੇ ਦੱਸਿਆ ਵੀ ਇੰਨਾ ਵਿਆਜ ਪੈਂਦਾ, ਇੰਨਾ ਇੰਟਰਸਟ ਪੈਂਦਾ, ਇੰਨੀ ਡਾਊਨ ਪੇਮੈਂਟ ਦੇਣੀ ਪੈਂਦੀ ਹੈ, ਐਕਸਚੇਂਜ ਬਾਰੇ ਦੱਸਿਆ ਇਹਨਾਂ ਨੂੰ।
ਅੱਜ ਤੁਸੀਂ ਇੱਕ ਗੱਡੀ ਵੀ ਲਾਂਚ ਕੀਤੀ ਆ।
ਹਾਂਜੀ।
ਸਵਿਫਟ ਜੀ। ਉਹਦੇ ਬਾਰੇ ਥੋੜੀ ਜਾਣਕਾਰੀ ਦੱਸੋ ਵੀ ਉਹ ਕੀ ਹੈਗਾ, ਕਿੱਦਾਂ, ਕਿੰਨੀ ਸੀਸੀ ਆ, ਕੀ ਕੁਛ ਹੈਗਾ?
ਸਰ, ਇਹ ਸਵਿਫਟ ਡਿਜ਼ਾਇਰ ਗੱਡੀ ਲਾਂਚ ਕਰੀ ਇੱਥੇ।
ਅੱਛਾ ਜੀ।
ਇਹਦੇ 1200 ਸੀਸੀ ਇਹਦਾ ਇੰਜਨ ਹੈ ਜੀ।
ਅੱਛਾ ਜੀ।
ਠੀਕ ਹੈ ਜੀ, 24 ਤੋਂ 25 ਦੀ ਇਹਦੀ ਐਵਰੇਜ ਹੈ।
ਅੱਛਾ ਜੀ।
ਤੇ ਗੱਡੀ ਵਧੀਆ ਬਣਾਈ ਹੈ ਜੀ, ਇਹ 'ਚ 6 ਏਅਰ ਬੈਗ ਆਏ ਨੇ, ਨਵੀਂ ਤਕਨੀਕ।
ਅੱਛਾ ਜੀ, ਕਿੰਨੀ ਕੁ ਐਵਰੇਜ ਗੱਡੀ ਦੀ ਹੈਗੀ ਆ?
ਤੇ ਸਰ, 24 ਤੋਂ 25 ਕਿਲੋਮੀਟਰ ਦੀ।
ਕਿਉਂਕਿ ਪੰਜਾਬ ਇੱਕ ਏਦਾਂ ਦੀ ਸਟੇਟ ਆ, ਸ਼ੌਕੀਨ ਸਟੇਟ ਹੈਗੀ ਆ।
ਜੀ।
ਉਹ ਚਾਹੁੰਦੇ ਆ ਵੀ ਜੋ ਵੀ ਚੀਜ਼ ਹੋਵੇ, ਚਾਹੇ ਗੱਡੀ ਆ ਚਾਹੇ ਟਰੈਕਟਰ ਆ, ਦਿਖਣ ਨੂੰ ਪੱਖੋਂ ਵੀ ਵਧੀਆ ਹੋਵੇ, ਐਵਰੇਜ ਵੀ ਵੱਧ ਦਵੇ।
ਜੀ।
ਹੈ ਨਾ ਜੀ? ਉਸ ਮੁਤੱਲਕ ਵੀ ਪੂਰੀ ਫਿੱਟ ਬੈਠਦੀ ਹੈ ਗੱਡੀ?
ਨਾ, ਤੁਹਾਡੇ ਸਾਹਮਣੇ ਹੀ ਹੈ ਸਰ, ਗੱਡੀ ਬਹੁਤ ਸੋਹਣੀ ਬਣਾਈ ਹੈ, ਤੇ ਸਨਰੂਫ ਆਇਆ ਜੀ।
ਅੱਛਾ ਜੀ।
ਤੇ 6 ਏਅਰ ਬੈਗ ਆਏ ਨੇ, ਪ੍ਰੋਜੈਕਟਰ ਲਾਈਟਾਂ ਆਈਆਂ ਨੇ, ਮਤਲਬ ਬਹੁਤ ਵਧੀਆ ਗੱਡੀ ਹੈ, ਸਾਰਿਆਂ ਨੇ ਪਸੰਦ ਕਰੀ।
ਅੱਛਾ ਜੀ।
ਜਿੰਨੇ ਵੀ ਉਰੇ ਅੱਜ ਸਾਰੇ ਕਸਟਮਰ ਆਏ ਸੀ, ਉਹਨਾਂ ਨੇ ਪਸੰਦ ਕਰੀ, ਇੱਕ ਅਸੀਂ ਬੁੱਕ ਵੀ ਕਰੀ ਗੱਡੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਇੱਕ ਗੱਲ ਵਿੱਚ ਹੋਰ ਹੈ ਕਿ ਤੁਸੀਂ ਜਿਹੜੇ ਸਰਪੰਚ ਆ ਉਹਨਾਂ ਨੂੰ ਹੀ ਕਿਉਂ ਇਨਵਾਈਟ ਕਰਿਆ? ਜਿਵੇਂ ਸਰਪੰਚ ਮਹੋਤਸਵ ਇਹ ਰੱਖਣ ਦਾ ਕੀ ਮਤਲਬ ਹੈਗਾ ਸੀ?
ਸਰ, ਸਾਡੇ ਨਾ ਉੱਥੇ ਕਸਟਮਰ ਕਿਹੜੇ ਆਉਂਦੇ ਨੇ, ਮੇਨ ਕਿਹੜਾ ਮੋਹਤਬਰ ਬੰਦਾ ਆਉਂਦਾ, ਸਰਪੰਚ ਹੀ ਹੁੰਦਾ ਪਿੰਡਾਂ 'ਚ।
ਠੀਕ ਹੈ।
ਕਿਉਂਕਿ ਮਾਛੀਵਾੜਾ ਸਾਹਿਬ ਜਿਹੜੀ ਬੈਲਟ ਇਹ ਹੈ ਰੂਰਲ ਏਰੀਆ ਜੀ, ਪੇਂਡੂ ਏਰੀਆ, ਤੇ ਹਰੇਕ ਸਾਡੇ ਕੋਲ ਕੋਈ ਵੀ ਕਸਟਮਰ ਆਉਂਦਾ ਹੈ, ਤਾਂ ਉਹ ਸਰਪੰਚ ਨੂੰ ਨਾਲ ਲੈ ਕੇ ਹੀ ਆਉਂਦਾ ਹੈ।
ਠੀਕ, ਠੀਕ।
ਤੇ ਇੱਕ ਅੱਜ ਉਹਨਾਂ ਨੂੰ ਅਸੀਂ ਨਵੀਂ ਸਕੀਮ ਦੱਸੀ ਹੈ ਵੀ ਜੇ ਦਸੰਬਰ ਦੇ ਵਿੱਚ ਕੋਈ ਵੀ ਸਰਪੰਚ ਤੋਂ ਫੋਨ ਕਰਾਉਂਦਾ ਹੈ ਤਾਂ 5000 ਰੁਪਏ ਅਸੀਂ ਐਕਸਟਰਾ ਡਿਸਕਾਊਂਟ ਵੀ ਦੇਵਾਂਗੇ।
ਉਹ ਬਹੁਤ ਵੱਡੀ ਵਧੀਆ ਗੱਲ ਹੈਗੀ ਆ। ਜੇ ਕੋਈ ਇਹ ਕਹਿੰਦੇ ਆ ਦਸੰਬਰ ਮਹੀਨੇ ਦੇ ਵਿੱਚ ਕਿਸੇ ਸਰਪੰਚ ਤੋਂ ਫੋਨ ਵੀ ਇਹਨਾਂ ਨੂੰ ਕਰਾ ਦੇਵੇ marutisuzuki ਵਾਲਿਆਂ ਨੂੰ, ਤਾਂ ਵੀ ਇਹ 5000 ਦਾ ਜਿਹੜਾ ਸਿੱਧਾ ਡਿਸਕਾਊਂਟ ਆ ਉਹ ਵੀ ਦੇਣਗੇ। ਸੋ ਧੰਨਵਾਦ।